ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਗੁਰੇ ਨਮः ਜੁਗਾਦਿ ਗੁਰੇ ਨਮः ਸਤਿਗੁਰੇ ਨਮः ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਪੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਪ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ, ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ, ਹਰਿਮੰਦਰ ਸਾਹਿਬ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਰੋਜ਼ ਗੁਰੂ ਦੀ ਬਾਣੀ ਨਾਲ ਜੁੜਦੇ ਹਾਂ, ਅਨੁਭਵੀ ਅਰਥਾਂ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰਦੇ ਹਾਂ। ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਸਮਝਾਉਣਗੇ ਕਿ ਜੀਵਨ ਦੇ ਵਿੱਚ ਮੰਗਣਾ ਕੀ ਆ, ਹੋਣਾ ਕੀ ਚਾਹੀਦਾ, ਪਾਰ ਕਿਵੇਂ ਲੱਗੀਦਾ। ਤੇ ਸਾਰੀ ਬਾਣੀ ਸਮਝ ਸਾਡੇ ਤਾਂ ਆਉਣੀ ਹੈ ਜੇ ਥੋੜ੍ਹਾ ਜਿਹਾ ਅਸੀਂ ਆਪਣੀਆਂ ਭਾਵਨਾਵਾਂ ਨੂੰ ਉਸ ਟਾਈਮ 'ਚ ਲੈ ਕੇ ਜਾਈਏ ਕਿ ਗੁਰੂ ਅਰਜਨ ਦੇਵ ਸਾਹਿਬ ਦਰਬਾਰ ਸਾਹਿਬ ਹਾਜ਼ਰ ਨੇ, ਸੰਗਤਾਂ ਦੇ ਰੂਪ 'ਚ ਆਪਣੇ ਵਰਗੇ ਵੀ ਕਿੰਨੇ ਹੀ ਉਦੋਂ ਗਏ ਹੋਣੇ ਆ, ਆਪਾਂ ਵੀ ਹੋਣੇ ਆ। ਸਾਹਮਣੇ ਬੈਠ ਕੇ ਆਪਾਂ ਆਨੰਦ ਮਾਣਿਆ, ਬਾਣੀ ਸੁਣੀ ਆ, ਪੜ੍ਹੀ ਹੈ, ਗੁਰੂ ਜਸ ਕੀਤਾ, ਗੁਰੂ ਕੀਰਤਨ ਸੁਣਿਆ।
ਜਿਹੜਾ ਅਧਿਆਤਮ ਦੇ ਰਸਤੇ ਤੇ ਚੱਲ ਕੇ ਪ੍ਰਾਪਤੀ ਕਰਨੀ ਚਾਹੁੰਦਾ, ਉਹਦੇ ਵਾਸਤੇ ਗੁਰੂ ਅਰਜਨ ਦੇਵ ਸਾਹਿਬ ਕੀ ਦੱਸ ਰਹੇ ਨੇ ਕਿ ਤੁਸੀਂ ਕੀ ਕਰਨਾ ਚਾਹੀਦਾ, ਕੀ ਮੰਗਣਾ ਚਾਹੀਦਾ। ਧਨਾਸਰੀ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸੋਂ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹ ਵਿਸਰਾਮ ਨਿਧ ਪਾਈ। ਗੁਰੂ ਪਿਤਾ ਨੇ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਅਸੀਂ ਜੋ ਚੀਜ਼ ਭਾਲਦੇ ਫਿਰਦੇ ਹਾਂ ਦੁਨੀਆ ਦੇ ਲੋਕ, ਕਲੀਅਰ ਕਰਤੀ ਹੈ ਕਿ ਮਿਲੂ ਕਿਵੇਂ ਤੇ ਉਹ ਚੀਜ਼ ਹੈ ਕੀ। ਅੱਜ ਸਭ ਤੋਂ ਵੱਡਾ ਰੌਲਾ ਇਹ ਹੈ ਕਿ ਮਨੁੱਖ ਨੂੰ ਇਹ ਪਤਾ ਹੀ ਨਹੀਂ ਹੈ ਕਿ ਉਹ ਮੰਗਦਾ ਕੀ ਹੈ, ਭਾਲਦਾ ਕੀ ਹੈ। ਅਸਲ 'ਚ ਉਹ ਜਿਹੜੀਆਂ ਚੀਜ਼ਾਂ ਦੱਸ ਰਿਹਾ ਉਹ ਤਾਂ ਲੋੜਾਂ ਹੈ। ਲੋੜਾਂ ਤਾਂ ਹੁੰਦੀਆਂ ਲੋੜਾਂ ਪੂਰੀਆਂ ਕਰਨ ਖਾਤਰ, ਮੇਨ ਮਕਸਦ ਕੀ ਹੈ ਜਿਹਦਾ ਕਰਕੇ ਅਸੀਂ ਆਏ ਹਾਂ, ਇਹ ਗੱਲ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਹੈ। ਇਸੇ ਕਰਕੇ ਸਮਝ ਨਹੀਂ ਆਉਂਦੀ ਕਿ ਬਾਣੀ ਪੜ੍ਹ ਕੇ ਸੁਣ ਕੇ ਅਸੀਂ ਕੀ ਪ੍ਰਾਪਤ ਕਰਨਾ ਹੈ, ਤੇ ਉਹ ਪ੍ਰਾਪਤੀ ਜਿੰਨਾ ਚਿਰ ਹੁੰਦੀ ਨਹੀਂ ਉਨਾ ਚਿਰ ਜਨਮ ਦਰ ਜਨਮ ਬੰਦਾ ਭਟਕਦਾ। ਪਹਿਲੀ ਕਲਾਸ ਜਿਹੜੀ ਆਂਗਣਵਾੜੀ ਆ ਉਹ ਇਹੀ ਹੈ, ਜਿਵੇਂ ਬਾਣੀ ਦੇ ਵਿੱਚ ਪਹਿਲਾਂ ਹੀ ਦੱਸਿਆ ਥਾਂ ਥਾਂ ਤੇ ਕਿ ਸਾਧੂ ਸੰਤ ਕਿਹਨੂੰ ਕਿਹਾ, ਜਿਵੇਂ ਕੱਲ੍ਹ ਵਾਲੇ ਬਾਗ 'ਚ ਸੀ, ਜਿਹੜੇ ਇੱਕ ਦੀ ਗੱਲ ਕਰਦੇ, ਇੱਕ ਨੂੰ ਧਿਆਉਂਦੇ ਤੇ ਇੱਕ ਨੂੰ ਗਾਉਂਦੇ ਐ, ਇਕੱਠੇ ਹੋ ਕੇ ਨਾਦ ਕਵਿਤ ਗਾਉਂਦੇ ਐ। ਨਾਦ ਜਾਣੀ ਹਾਰਮੋਨੀਅਮ ਵਗੈਰਾ ਜੋ ਵੀ ਸਾਜ਼ ਹੁੰਦੇ ਨੇ ਉਹਨਾਂ ਨੂੰ ਵਜਾ ਕੇ ਸੰਗੀਤ ਵਾਲੇ ਸਾਜ਼ਾਂ ਨੂੰ ਕਵਿਤਾ ਦਾ ਗਾਇਨ ਕਰਨਾ ਤੇ ਉਹੀ ਬਾਣੀ ਗਾਉਣੀ ਜਿਹਦੇ ਵਿੱਚ ਉਹਦਾ ਜਸ ਹੈ, ਜਿਹੜਾ ਸਾਡੇ ਸੌੜ ਕੱਟਦਾ, ਦੁੱਖ ਕੱਟਦਾ। ਉਹੋ ਜਿਹੇ ਸਾਧੂ ਜਿੱਥੇ ਰਹਿੰਦੇ ਆ, ਬਹਿੰਦੇ ਆ, ਉਹਨਾਂ ਦਾ ਟਿਕਾਣਾ ਹੈ। ਹੁਣ ਉੱਥੇ ਲੋੜਾਂ ਕੀ ਆ? ਜਿਹੜੀ ਸਭ ਤੋਂ ਵੱਡੀ ਆਹ ਸੰਸਾਰ ਦੀ ਲੋੜ ਹੈ, ਉਹ ਪਰਮ ਪਿਤਾ ਪਰਮਾਤਮਾ ਨੇ ਇੱਕ ਡਿਜ਼ਾਈਨ ਐਸਾ ਕੀਤਾ ਮਨੁੱਖ ਦਾ ਕਿ ਇਹਨੂੰ ਪੇਟ ਲੱਗਿਆ ਹੋਇਆ।
ਪੇਟ ਦੀ ਸਿਸਟਮ ਚੱਲਦਾ ਬਾਹਰ ਦੇ ਅੰਨ ਪਾਣੀ ਨਾਲ, ਅੰਨ ਪਾਣੀ ਤੋਂ ਊਰਜਾ ਮਿਲਦੀ ਹੈ, ਊਰਜਾ ਨਾਲ ਫਿਰ ਸਾਡੇ ਅੰਦਰ ਦਾ ਸਾਰਾ ਸਿਸਟਮ ਚੱਲਦਾ, ਜਿਹਦੇ ਨਾਲ ਸਾਡਾ ਜੀਵਨ ਅੱਗੇ ਵੱਧਦਾ। ਹੁਣ ਉੱਥੇ ਸਾਧੂ ਹੈ, ਸੰਤ ਹੈ, ਜੋ ਪਾਤਸ਼ਾਹ ਵੇਲੇ ਦੇ ਸਾਧੂ ਸੰਤ ਸੀ, ਉਹਨਾਂ ਦੀਆਂ ਕੁਝ ਜ਼ਿੰਮੇਵਾਰੀਆਂ ਗੁਰੂ ਨੇ ਲਾਈਆਂ ਹੋਈਆਂ ਸੀ ਕਿ ਸਮਾਜ ਦੇ ਕੰਮ ਨੇ, ਉਹ ਖੇਤੀਬਾੜੀ ਕਰਦੇ ਆ ਲੋਕ, ਕੋਈ ਜੋੜੇ ਗੰਢਦਾ ਹੈ, ਕੋਈ ਮਨੁੱਖ ਦੇ ਲਈ ਤਾਣਾ ਤਣਦਾ ਹੈ, ਕੋਈ ਕੱਪੜਾ ਬਣਾਉਂਦਾ ਹੈ, ਕੋਈ ਖੇਤਾਂ ਦੇ ਵਿੱਚ ਕੰਮ ਕਰਦਾ ਹੈ, ਕੋਈ ਖਾਨਾਂ 'ਚ ਕੰਮ ਕਰਦਾ ਹੈ। ਇਹਨਾਂ ਦੇ ਬੱਚਿਆਂ ਨੂੰ ਬਿਮਾਰੀ ਠਵਾਰੀ ਵੀ ਲੱਗਦੀ ਹੈ, ਇਹਨਾਂ ਨੂੰ ਵੀ ਲੱਗਦੀ ਹੈ। ਸਾਧੂਆਂ ਦਾ ਫਰਜ਼ ਹੁੰਦਾ ਸੀ ਆਯੁਰਵੈਦਿਕ ਦਾ ਅਧਿਐਨ ਕਰਦੇ, ਡੇਰਿਆਂ ਦੇ ਵਿੱਚ ਆਪਣੇ ਟਿਕਾਣਿਆਂ ਤੇ ਦਵਾਈਆਂ ਬੂਟੀਆਂ ਬਣਾਉਂਦੇ, ਮਨੁੱਖ ਦੇ ਕੰਮ ਆਉਂਦੇ। ਹੋਰ ਵੀ ਕੁਝ ਰਹੱਸਮਈ ਵਿੱਦਿਆਵਾਂ ਹੁੰਦੀਆਂ ਜਿਨ੍ਹਾਂ ਦੇ ਤਹਿਤ ਸਾਡਾ ਜਿਹੜਾ ਔਰਾ ਕਲੀਨ ਹੁੰਦਾ। ਅੱਜ ਪਤਾ ਲੱਗਿਆ ਦੁਨੀਆ ਨੂੰ, ਤਾਂ ਪਿੱਛੇ ਤਾਂ ਵੀਹ ਤੀਹ ਸਾਲ ਪਹਿਲਾਂ ਉਹੋ ਜਿਹੇ ਬੰਦਿਆਂ ਨੂੰ ਕਈਆਂ ਨੂੰ ਕੁੱਟ ਵੀ ਦਿੱਤਾ, ਬਾਹਲੇ ਕੱਟੜਾਂ ਨੇ ਮਾਰ ਵੀ ਦਿੱਤਾ ਕਿ ਇਹ ਥੌਲੇ ਕਰਦੇ ਐ। ਥੌਲਾ ਥਾਲਾ ਆਪਣੇ 'ਚ ਕੁਛ ਨਹੀਂ ਹੁੰਦਾ। ਮੋਰ ਦੇ ਖੰਭ ਹੈ ਜਿਹੜੇ ਜਾਂ ਜਿਹਦੇ ਨਾਮ ਸਾਧੂ ਕਰਦੇ ਆ, ਉਹਦੇ 'ਚ ਇੱਕ ਐਸੀ ਪਾਵਰ ਹੈ ਕਿ ਸਾਡੇ ਔਰੇ ਦੀ ਉਹ ਕਲੀਨਿੰਗ ਕਰ ਦਿੰਦਾ। ਜੇ ਕੋਈ ਸਾਡੇ ਸਿਰੋਂ ਦੀ ਮੋਰ ਦੇ ਫੰਗ ਫੇਰਦਾ, ਭਲਾ ਮੰਨ ਕੇ ਸਾਡਾ ਭਲਾ ਮੰਗਦਾ, ਤਾਂ ਸਾਡੇ ਔਰੇ ਦੇ ਵਿੱਚ ਕਲੀਨਿੰਗ ਆਉਂਦੀ ਹੈ, ਸਾਡੇ ਤੇ ਤੰਦਰੁਸਤੀ ਆਉਂਦੀ ਹੈ। ਸਾਡੇ ਘਰਾਂ ਦੀਆਂ ਮਾਈਆਂ, ਦਾਦੀਆਂ, ਨਾਨੀਆਂ ਇਹ ਵਿੱਦਿਆ ਜਾਣਦੀਆਂ ਸੀ। ਹੱਥ 'ਚ ਨੂਣ ਲਿਆ, ਮਿਰਚਾਂ ਲਈਆਂ, ਇਹੋ ਜਿਹਾ ਸਮਾਨ ਲਿਆ, ਬੰਦੇ ਦੇ ਉੱਦੀ ਗੇੜਾ ਦੇ ਦੇਣਾ, ਇਸ ਤਰ੍ਹਾਂ ਉਹ ਔਰਾ ਕਲੀਨਿੰਗ ਹੀ ਸੀ। ਅੱਜ ਉਹ ਵਿੱਦਿਆਵਾਂ ਸਿਖਾਈਆਂ ਜਾ ਰਹੀਆਂ। ਅੱਜ ਰੇਕੀ ਦੇ ਪਾਰਟਾਂ 'ਚੋਂ ਸਿਖਾਈਆਂ ਜਾ ਰਹੀਆਂ ਕਿ ਤੁਸੀਂ ਕਲੀਨ ਕਿਵੇਂ ਹੋਣਾ, ਜਲ ਦੇ ਵਿੱਚ ਨਮਕ ਪਾ ਕੇ ਥੋੜ੍ਹਾ ਜਿਹਾ ਇਸ਼ਨਾਨ ਕਰ ਦੇਣਾ, ਕਿਵੇਂ ਤੁਹਾਡਾ ਔਰਾ ਕਲੀਨ ਹੁੰਦਾ। ਇਹ ਗੱਲਾਂ ਸਾਡੇ ਬਜ਼ੁਰਗਾਂ ਨੂੰ ਵੀ ਪਤਾ ਸੀ ਤੇ ਉਹ ਕਰਦੇ ਸੀ। ਇਹ ਸਾਰਾ ਕੁਝ ਹੀ ਸਾਡੀ ਪ੍ਰਾਪਰਟੀ ਹੈ ਭਾਰਤ ਦੀ, ਇਹਦੇ 'ਚ ਬਹੁਤ ਕੁਝ ਹੈ। ਪਰ ਅਠਾਰਾਂ ਸੌ ਨੌ ਦੇ ਵਿੱਚ ਮਤੇ ਪਾਸ ਹੋਏ, ਕੰਪਨੀ ਸਰਕਾਰ ਵੱਲੋਂ ਇਹ ਫੈਸਲਾ ਹੀ ਲਿਆ ਗਿਆ ਕਿ ਇਹਨਾਂ ਦੀਆਂ ਵਿੱਦਿਆਵਾਂ ਨੂੰ ਵੀ ਨਿੰਦਣਾ, ਇਹਨਾਂ ਦੇ ਕਾਰਜਾਂ ਨੂੰ ਵੀ ਨਿੰਦਣਾ, ਇਹਨਾਂ ਨੂੰ ਜਿਹੜੇ ਲੋਕ ਸਾਡੇ ਕੋਲ ਪੜ੍ਹਨ ਆਉਣਗੇ ਅਹਿਸਾਸ ਕਰਾਉਣਾ ਕਿ ਇੱਥੋਂ ਦਾ ਕੁਝ ਵੀ ਸਹੀ ਨਹੀਂ, ਸਾਰਾ ਕੁਝ ਸਾਡਾ ਹੀ ਸਹੀ ਹੈ। ਤੇ ਅਸੀਂ ਮੰਨ ਲਿਆ। ਡੇਢ ਦੋ ਸੌ ਸਾਲ 'ਚ ਸਾਡੀਆਂ ਪਿਛਲੀਆਂ ਪੀੜ੍ਹੀਆਂ ਤੇ ਐਡਾ ਪਹਿਰਾ ਲੱਗਿਆ ਕਿ ਸਾਡੀਆਂ ਵਿੱਦਿਆਵਾਂ ਨੂੰ ਅਸੀਂ ਨਕਾਰਿਆ, ਉਹਨਾਂ ਨੂੰ ਕਬੂਲ ਕੀਤਾ। ਇਹ ਤਾਂ ਕੁਦਰਤ ਦੀ ਕਰਨੀ ਆ ਕਿ ਉਹਨਾਂ ਨੂੰ ਇਹਨਾਂ ਵਿੱਦਿਆਵਾਂ ਅੱਗੇ ਹੁਣ ਫਿਰ ਝੁਕਣਾ ਪਿਆ। ਵਰਲਡ ਪੱਧਰ ਤੇ ਇਹਨਾਂ ਤੇ ਖੋਜਾਂ ਹੋਣੀਆਂ ਸ਼ੁਰੂ ਹੋਈਆਂ ਤਾਂ ਉਹ ਕੰਮ ਹੋ ਰਹੇ ਆ।
ਕਿ ਸਾਧੂ ਕੀ ਹੁੰਦੇ ਆ, ਸੰਤ ਕੀ ਹੁੰਦੇ ਆ। ਪੂਰਾ ਪੱਛਮੀ ਮੁਲਕ ਆ ਜਿਹੜੇ ਭਾਰਤ ਨੂੰ ਭੱਜ ਰਹੇ ਆ, ਇੱਧਰ ਆ ਰਹੇ ਆ। ਕਿਹੜੀ ਗੱਲ ਰਹੀ? ਸਾਸ ਸਾਸ ਮਨ ਨਾਮ ਸਮਾਰੈ, ਇਹ ਬਿਸਰਾਮ ਨਿਧ ਪਾਈ। ਉਹ ਬਿਸਰਾਮ ਨੂੰ ਜਾਣਨ ਲਈ, ਸਿੱਖਣ ਲਈ, ਜਿਹੜੀ ਨਿਧੀ ਸਾਡੇ ਸਾਧੂਆਂ 'ਚ, ਸੰਤਾਂ 'ਚ, ਸਾਡੇ ਗੁਰੂਆਂ 'ਚ, ਗੁਰੂਆਂ ਦੇ ਸੇਵਕਾਂ 'ਚ, ਸਿੱਖਾਂ 'ਚ ਆਮ ਹੀ ਹੈ, ਉਹ ਸਹਿਜ ਨੂੰ ਪਾਉਣ ਦੇ ਲਈ ਅੱਜ ਪੂਰੀ ਦੁਨੀਆ ਦੇ ਲੋਕ ਭਾਰਤ ਵੱਲ ਆ ਰਹੇ ਆ। ਜਿਹਨੇ ਪਹਿਲੀ ਵਾਰ ਸਿੱਖਣਾ, ਜਿਹਨੇ ਜਾਣਾ ਹੈ। ਮਹਾਰਾਜ ਕਹਿੰਦੇ ਜਿੱਥੇ ਉਹ ਜੇ ਜਾਗਰਤ ਪੁਰਸ਼ ਬੈਠੇ ਆ, ਜਿਹੜੇ ਜਗਦੇ ਦੀਵੇ ਆ, ਉਹਨਾਂ ਦੇ ਚਰਨਾਂ 'ਚ ਜਾ ਕੇ ਪਾਣੀ ਢੋਣਾ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ, ਇਸ਼ਨਾਨ ਲਈ ਪਾਣੀ ਢੋਣਾ, ਜਦੋਂ ਸੰਗਤ ਹੋ ਰਹੀ ਆ ਪੱਖਾ ਫੇਰਨਾ, ਕਿਉਂਕਿ ਸੰਗਤ ਧਿਆਨ 'ਚ ਬੈਠਦੀ, ਰਾਗੀ ਸਿੰਘ ਕੀਰਤਨ ਕਰਦੇ, ਜਾਪ ਹੁੰਦਾ, ਸਿਮਰਨ ਹੁੰਦਾ, ਗਰਮੀ ਦਾ ਮਾਹੌਲ ਆ ਤਾਂ ਕੁਝ ਸਿੰਘ ਵੱਡੇ ਵੱਡੇ ਪੱਖੇ ਲੈ ਕੇ ਚੱਲਦੇ। ਇਹ ਸ਼ੁਰੂਆਤੀ ਸੇਵਾ ਹੈ। ਜਿਹਨੂੰ ਹਲੇ ਕੋਈ ਬਾਣੀ ਦਾ ਨਹੀਂ ਪਤਾ ਹੈ, ਜਿਹਨੂੰ ਹਲੇ ਕੀਰਤਨ ਦਾ ਨਹੀਂ ਪਤਾ ਹੈ, ਜਿਹੜਾ ਪਹਿਲੀ ਵਾਰੀ ਆਇਆ ਉਹਦੇ ਕਰਨ ਵਾਲੇ ਇਹ ਸ਼ੁਰੂਆਤੀ ਕੰਮ ਹੈ। ਉਹ ਪਾਣੀ ਭਰ ਕੇ ਲਿਆ ਸਕਦਾ ਕਿਸੇ ਨਹਿਰ ਤਲਾਅ ਤੋਂ, ਉਹ ਪੱਖਾ ਫੇਰ ਸਕਦਾ, ਕਣਕ ਦਾ, ਜਵਾਰ ਦਾ, ਕੰਗਣੀ ਕੋਧਰੇ ਦਾ ਪੀਸਣ ਪਿਆ ਉਹ ਪੀਹ ਸਕਦਾ। ਕਿੱਥੇ? ਸੰਤਾਂ ਦੇ ਅੱਗੇ। ਜਿੱਥੇ ਸੰਤ ਬੈਠੇ ਆ ਉੱਥੇ ਜਿਹੜਾ ਲੰਗਰ ਦਾ ਪ੍ਰਬੰਧ ਆ ਉਹਦੇ 'ਚ ਹਿੱਸਾ ਪਾ ਸਕਦਾ। ਹੋਰ ਕਿਹੜਾ ਕੰਮ ਕਰ ਸਕਦਾ ਨਵਾਂ ਨਵਾਂ ਬੰਦਾ? ਜਦੋਂ ਉਹ ਜਸ ਗਾ ਰਹੇ ਆ, ਬਹਿ ਕੇ ਜਸ ਸੁਣ ਸਕਦਾ, ਗਾ ਸਕਦਾ, ਨਾਲ ਬੋਲ ਸਕਦਾ। ਇਹ ਗੁਰੂ ਘਰ ਦਾ ਵਿਧਾਨ ਹੈ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਗੁਣ ਗਾਉਣੇ ਆ ਕਿਹਦੇ? ਗੋਬਿੰਦ ਦੇ, ਜਿਹੜਾ ਗੋ ਜਾਣੀ ਧਰਤੀ ਨੂੰ ਪਾਲਣਹਾਰ ਆ, ਜਿਹੜਾ ਰਮਿਆ ਹੋਇਆ ਇਹਦੇ 'ਚ। ਜਸ ਬਥੇਰੇ ਲੋਕਾਂ ਦੇ ਗਾਏ ਜਾਂਦੇ ਆ, ਰਾਜਿਆਂ ਦੇ ਵੀ ਜਸ ਗਾਉਂਦੀ ਆ ਦੁਨੀਆ ਜਾ ਕੇ ਇਕੱਠੀ ਹੋ ਕੇ, ਪਰ ਅਸੀਂ ਉਹਨਾਂ ਸੰਤਾਂ ਕੋਲ ਜਾਣਾ ਜਿਹੜੇ ਗੋਬਿੰਦ ਦਾ ਜਸ ਗਾਉਂਦੇ ਆ। ਅਸੀਂ ਆਈਂ ਨਹੀਂ ਜਾ ਵੜਨਾ ਵੀ ਫਲਾਨੇ ਥਾਂ ਵੀ ਜਸ ਹੁੰਦਾ ਆਪਾਂ ਚੱਲਣਾ। ਜਸ ਹੁੰਦਾ ਕਿਹਦਾ? ਮਹਾਰਾਜ ਕਹਿੰਦੇ ਜਿੱਥੇ ਗੋਬਿੰਦ ਦਾ ਜਸ ਹੁੰਦਾ, ਅਕਾਲ ਪੁਰਖ ਦਾ, ਉਹ ਸੰਤ। ਸਿੱਖਣਾ ਕੀ ਆ ਸੰਤ ਤੋਂ? ਜਦੋਂ ਸੰਤ ਤਰੁੱਠ ਪਿਆ, ਸੰਤ ਨੇ ਨਦਰ ਕੀਤੀ, ਬਚਨ ਬਿਲਾਸ ਕੀਤੇ, ਅਸੀਂ ਕੀ ਜਾਣਨਾ ਉੱਥੋਂ?
ਸੰਤ ਦਾ ਜ਼ਿਕਰ ਗੁਰੂ ਅਰਜਨ ਕਿਉਂ ਕਰ ਰਹੇ ਆ? ਕਿਉਂਕਿ ਗੁਰੂ ਨਾਨਕ ਨੇ ਹੀ ਕੀਤਾ ਕਿ ਇਹ ਸਾਰੀਆਂ ਵਿਦਿਆਵਾਂ, ਸਾਰੇ ਗੁਣ ਜਿਹਦੇ ਕੋਲ ਹੁੰਦੇ ਆ ਉਹ ਸੰਤ ਹੀ ਹੁੰਦਾ। ਉਹ ਵਿਚਰਦਾ ਕਿਵੇਂ ਹੈ? ਉਹ ਗ੍ਰਸਤੀ ਵੀ ਹੋ ਸਕਦਾ, ਉਹ ਕੋਈ ਅਫਸਰ ਵੀ ਹੋ ਸਕਦਾ, ਤੁਹਾਡਾ ਹੀ ਕੋਈ ਚਾਚਾ ਤਾਇਆ ਵੀ ਹੋ ਸਕਦਾ, ਕੋਈ ਵੀ ਹੋ ਸਕਦਾ ਜਿਹਦੇ 'ਚ ਇਹ ਗੁਣ ਹੈ, ਜਿਹੜਾ ਉਸ ਨਿਧੀ ਨੂੰ ਪਾਈ ਬੈਠਾ, ਵਿਸਰਾਮ ਨਿਧੀ ਨੂੰ। ਅਸੀਂ ਉਹ ਚਰਨਾਂ 'ਚੋਂ ਮੰਗਣੀ ਹੈ ਕਿਹੜੀ? ਸਾਸ ਸਾਸ ਮਨ, ਪਹਿਲਾਂ ਮਨ ਨੇ ਸਰਨ 'ਚ ਰਹਿ ਕੇ ਸਿੱਖਿਆ, ਨਾਮ ਜਪਣਾ ਧਿਆਉਣਾ ਸਿੱਖਿਆ, ਨਾਮ ਸੰਭਾਰੈ, ਉਹ ਜਿਹੜਾ ਇੱਕ ਓੰਕਾਰ ਸਤਨਾਮ ਦਾ ਨਾਦ ਹੈ ਉਹਨੂੰ ਸੰਭਾਲਣਾ ਸਿੱਖੇ, ਸੁਣਨਾ ਸਿੱਖੇ ਉਸ ਸੰਨਾਟੇ ਨੂੰ, ਆਕਾਰ ਤੋਂ ਨਿਰਾਕਾਰ ਨੂੰ ਜਾਣਨ ਵੱਲ ਤੁਰੇ। ਜਦੋਂ ਇਹ ਸਿੱਖਦਾ ਹੈ, ਸਿੱਖਦਿਆਂ ਸਿੱਖਦਿਆਂ ਨਿਰਾਕਾਰ ਵੱਲ ਜਾਂਦਿਆਂ ਜਾਂਦਿਆਂ ਇਹ ਵਿਸਰਾਮ ਨਿਧ ਪਾਈ। ਜਦੋਂ ਕੋਈ ਸੰਗਤ 'ਚ ਜਾ ਕੇ ਟਿਕਦਾ ਰਹਿੰਦਾ, ਬਹਿੰਦਾ ਰਹਿੰਦਾ, ਪਹਿਲਾਂ ਸਰੀਰ ਟਿਕਦਾ, ਫਿਰ ਹੌਲੀ ਹੌਲੀ ਮਨ ਟਿਕਦਾ, ਫਿਰ ਸਵਾਸਾਂ ਤੇ ਆਉਂਦਾ, ਸਵਾਸਾਂ ਤੋਂ ਪ੍ਰਾਣ ਦਿਸਦੇ ਹੈ, ਫਿਰ ਇਹ ਈੜਾ ਪਿੰਗਲਾ ਸੁਖਮਣਾ ਦੀ ਖੇਡ ਨੂੰ ਸਮਝ ਕੇ ਵਿਸਰਾਮ 'ਚ ਜਾਂਦਾ। ਨਾ ਵੀ ਸਮਝੇ ਤਾਂ ਵਿਸਰਾਮ 'ਚ ਫਿਰ ਵੀ ਚਲਿਆ ਜਾਂਦਾ। ਉਹ ਵਿਸ਼ਰਾਮ ਹੈ ਜਿਹੜਾ ਨਿਰਾਕਾਰ ਦੀ ਅਵਸਥਾ, ਜਿੱਥੇ ਸੁੰਨ ਮੰਡਲ ਹੈ, ਜਿੱਥੇ ਕੋਈ ਭਾਵ ਨਹੀਂ ਉੱਠਦਾ, ਕੋਈ ਭਾਵਨਾ ਨਹੀਂ ਹੈ, ਸੁਰਤ ਆ ਜਿਹੜੀ ਉਸ ਨਿਰਾਕਾਰ ਦੀ ਕਿੰਕਰੀ ਚ ਲੱਗੀ, ਸੁੰਨ ਚ ਲੱਗੀ। ਜਦੋਂ ਹੀ ਉਹ ਨਿਧੀ ਦਾ ਖਜ਼ਾਨਾ ਖੁੱਲ੍ਹ ਜਾਂਦਾ ਹੈ ਤੇ ਜਨਮਾਂ ਜਨਮਾਂ ਦੇ ਕਿਲਵਿਖ ਕੱਟੇ ਜਾਂਦੇ ਆ। ਇੱਕ ਮਿਕਤਾ ਦਾ ਅਹਿਸਾਸ ਹੁੰਦਾ ਕਿ ਲੱਖਾਂ ਹਜ਼ਾਰਾਂ ਸਾਲਾਂ ਬਾਅਦ ਆਪਣੇ ਘਰ ਆ ਗਏ ਆ। ਆਪਣੇ ਘਰ ਆਉਣ ਤੇ ਜਿਹੜਾ ਵਿਸਰਾਮ ਮਿਲਦਾ, ਉਹੀ ਵਿਸਰਾਮ ਉੱਥੇ ਮਿਲਦਾ। ਇਹ ਵਿਸਰਾਮ ਰੂਪੀ ਨਿਧੀ ਜਦੋਂ ਇੱਕ ਵਾਰੀ ਮਿਲ ਜੇ ਫਿਰ ਜਾਂਦੀ ਕਿਧਰੇ ਨਹੀਂ। ਫਿਰ ਬੰਦਾ ਬਹਿੰਦਿਆਂ, ਉੱਠਦਿਆਂ, ਜਾਗਦਿਆਂ, ਸੌਂਦਿਆਂ ਹਰੀ ਨਾਮ ਨੂੰ ਧਿਆਉਂਦਾ ਤੇ ਉਹ ਵਿਸਰਾਮ ਦੇ ਸੁਰਤ ਦੇ ਵਿੱਚੋਂ ਟਿਕਾਣੇ ਤੇ ਮਿਲਦਾ ਰਹਿੰਦਾ। ਆਹ ਜਿਹੜੀ ਵਿਧੀ ਹੈ ਸਾਸ ਸਾਸ ਮਨ ਨਾਮ ਸਮਾਰੈ, ਉਹੀ ਹੈ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਕਰਦਿਆਂ ਹਰ ਸਾਹ ਦੇ ਨਾਲ ਰਹਿਣਾ ਹੈ। ਇਸੇ ਸਾਹ ਨੇ ਹੀ ਸੁਰਤ ਨੂੰ ਸ਼ਬਦ ਨਾਲ ਮਿਲਾਉਣਾ ਹੈ, ਵਿਸਰਾਮ ਨਾਲ ਮਿਲਾਉਣਾ, ਉਹ ਨਿਧੀ ਦੇਣੀ ਹੈ ਸਾਨੂੰ ਤੇ ਇਸੇ ਨਿਧੀ ਦੀ ਪ੍ਰਾਪਤੀ ਕਰਨ ਹੀ ਆਪਾਂ ਜਨਮ ਦਰ ਜਨਮ ਆਉਣੇ ਆ। ਅੱਗੇ ਬੇਨਤੀ ਕੀ ਕਰਨੀ ਆ? ਤੁਮ ਕਰਹੁ ਦਇਆ ਮੇਰੇ ਸਾਈਂ। ਹੇ ਮੇਰੇ ਮਾਲਕ, ਹੇ ਮੇਰੇ ਠਾਕਰ, ਤੇਰਾ ਜਿੱਥੇ ਜਸ ਹੁੰਦਾ ਮੈਂ ਉੱਥੇ ਜਾਵਾਂ, ਤੇਰੇ ਸਾਧੂਆਂ ਨੂੰ, ਸੰਤਾਂ ਨੂੰ, ਗੁਰੂਆਂ 'ਚ ਬੈਠਾ ਮਿਲਾਂ ਤੇ ਮੇਰੇ ਤੇ ਤੁਸੀਂ ਇਹ ਦਇਆ ਕਰੋ, ਕਿਉਂਕਿ ਮੈਂ ਨਹੀਂ ਜਾਣ ਸਕਦਾ ਸਾਧੂ ਕੌਣ ਹੈ, ਮੈਨੂੰ ਕੀ ਪਤਾ ਸਹੀ ਸੰਗਤ ਕਿੱਥੇ ਆ। ਇਹ ਦਇਆ ਕਰਕੇ ਤੁਸੀਂ ਮੇਰੀ ਅਗਵਾਈ ਕਰਨੀ ਹੈ, ਮੈਨੂੰ ਰਸਤਾ ਬਖਸ਼ਣਾ ਹੈ, ਮੈਨੂੰ ਇਹੋ ਜਿਹੇ ਜਾਗਰਤ ਪੁਰਸ਼ਾਂ ਦੀ, ਜਾਗੇ ਹੋਏ ਸਾਧੂਆਂ ਦੀ ਸੰਗਤ ਬਖਸ਼ਣੀ ਹੈ। ਤੁਮ ਕਰਹੁ ਦਇਆ ਮੇਰੇ ਸਾਈਂ।
ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ ਰਹਾਉ। ਫਿਰ ਮੱਤ ਮੰਗਣੀ ਹੈ ਇਹ ਕਿ ਮੈਂ ਜਾਪ ਵੀ ਕਰ ਲਿਆ, ਪਾਠ ਵੀ ਕਰ ਲਿਆ, ਮੇਰੇ ਸਿਮਰਨ ਵੀ ਚੱਲਦਾ ਰਹਿੰਦਾ, ਤੇਰੀ ਯਾਦ ਬਣੀ ਰਹਿੰਦੀ ਆ, ਪਰ ਹੁਣ ਤੂੰ ਅਗਲੀ ਸਟੇਜ ਬਖਸ਼ਦੀ ਮਹਾਰਾਜ, ਐਸੀ ਮੱਤ ਬਖਸ਼ਦੀ ਮੈਂ ਥੱਲੇ ਨਾ ਮੁੜ ਜਾ, ਮੈਂ ਹੋਰ ਰਸਤੇ ਨਾ ਭਟਕ ਜਾ। ਐਸੀ ਦਾ ਮੱਤ ਦੀਜੈ ਮੇਰੇ ਠਾਕਰ, ਸਦਾ ਸਦਾ ਜਾਣੀ ਹਰ ਸਾਹ ਦੇ ਵਿੱਚ ਤੁਧ ਧਿਆਈ ਤੈਨੂੰ ਧਿਆਵਾਂ। ਇਹੀ ਪ੍ਰਾਪਤੀ ਹੈ, ਧਿਆਨ ਵੱਡੀ ਚੀਜ਼ ਹੈ। ਅਸੀਂ ਸੇਵਾ ਤੋਂ ਸ਼ੁਰੂ ਕਰਕੇ ਧਿਆਨ ਤੱਕ ਪਹੁੰਚਣਾ ਹੈ ਤੇ ਗੁਰੂ ਤੋਂ ਮੰਗਣਾ ਕਿ ਮੈਂ ਸਦਾ ਹੀ ਤੈਨੂੰ ਧਿਆਵਾਂ, ਮੇਰੇ ਤੇ ਕਿਰਪਾ ਕਰੋ। ਇਹੀ ਰਹਾਉ ਹੈ, ਇਹੀ ਕਿਰਪਾ ਅਸੀਂ ਮੰਗਣੀ ਆ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਭਰਮਾਈ। ਹੁਣ ਜਨਮਾਂ ਜਨਮਾਂ ਦਾ ਜਿਹੜਾ ਨਾਲ ਤੁਰਿਆ ਆਉਂਦਾ ਮੋਹ, ਇਹ ਜਾਗਦਾ ਹੈ, ਬਹੁਤ ਤੰਗ ਕਰਦਾ ਹੈ। ਫਿਰ ਮਾਣ, ਬਹੁਤ ਤਰ੍ਹਾਂ ਦਾ ਮਾਣ ਹੈ, ਹੋਣਾ ਵੀ ਚਾਹੀਦਾ, ਪਰ ਜਦੋਂ ਮਾਣ ਹੰਕਾਰ ਬਣਦਾ ਤਾਂ ਜੀਵਨ ਦੇ ਵਿੱਚ ਦਿੱਕਤਾਂ ਲਿਆ ਦਿੰਦਾ। ਇਹਦੀ ਵੀ ਅਰਦਾਸ ਕਰਨੀ ਆ ਵੀ ਮਾਲਕਾ ਕਿਰਪਾ ਕਰੀਂ। ਸਾਨੂੰ ਤਾਂ ਹੁਣ ਪਤਾ ਹੀ ਨਹੀਂ ਨਾ ਗੱਲ ਦਾ ਵੀ ਕਿਹੜੀ ਚੀਜ਼ ਕਿਵੇਂ ਸੈੱਟ ਹੋਊਗੀ, ਕਿਵੇਂ ਠੀਕ ਹੋਊ, ਤੂੰ ਜਾਣਦਾ ਮਾਲਕ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਭਰਮਾਈ। ਭਟਕਣਾ ਭਰਮ ਬਿਨਸ ਜਾਣ, ਮਿਟ ਜਾਣ, ਮੋਹ ਮਾਨ ਤੋਂ ਉੱਚੇ ਉੱਠ ਜਗੇ, ਤੇਰੇ ਚਰਨਾਂ ਦੀ ਧੂੜੀ ਬਣ ਜਗੇ। ਆਨੰਦ ਰੂਪ ਰਵਿਓ ਸਭ ਮਦੇ, ਜਤ ਕਤ ਪੇਖਾਂ ਜਾਈ। ਜਦੋਂ ਉਹਦੀ ਕਿਰਪਾ ਹੋ ਜਾਂਦੀ ਹੈ, ਭਰਮ ਦਾ ਨਾਸ ਹੋ ਜਾਂਦਾ, ਭਰਮ ਦੂਰ ਹੋ ਜਾਂਦਾ ਹੈ, ਤਾਂ ਮਹਾਰਾਜ ਕਹਿੰਦੇ ਫਿਰ ਆਨੰਦ ਦੀ ਅਵਸਥਾ ਬਣਦੀ ਹੈ, ਸ਼ੁਕਰ ਦੀ ਅਵਸਥਾ ਬਣਦੀ ਹੈ। ਆਨੰਦ ਰੂਪ ਰਵਿਓ ਸਭ ਮਧੇ, ਸਾਰੇ ਪਾਸੇ ਕਣ ਕਣ ਦੇ ਵਿੱਚ, ਹਰ ਸਾਹ ਦੇ ਵਿੱਚ ਆਨੰਦ। ਜਤ ਕਤ ਪੇਖੋਂ ਜਾਈ, ਕਹਿੰਦੇ ਤੇਰਾ ਹੀ ਰੂਪ ਕਣ ਕਣ ਦੇ ਵਿੱਚ, ਤੇਰੀ ਤਰੰਗ, ਤੇਰੀ ਇੰਟੈਲੀਜੈਂਸ ਦੀਂਦੀ ਹੈ, ਤੈਥੋਂ ਬਿਨਾਂ ਦੀਂਦਾ ਕੋਈ ਨਹੀਂ। ਐਸੀ ਮੇਰੇ ਤੇ ਕਿਰਪਾ ਕਰਤੀ ਤੂੰ, ਮੈਨੂੰ ਐਸਾ ਧਿਆਨ ਬਖਸ਼ਤਾ, ਮੈਂ ਹੁਣ ਜਿੱਧਰ ਵੀ ਵੇਖਦਾ, ਜਿੱਥੇ ਵੀ ਜਾਂਦਾ, ਤੂੰ ਹੀ ਵਸਦਾ ਦਿਸਦਾ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ।
ਹੇ ਮੇਰੇ ਮਾਲਕਾ, ਤੂੰ ਬੜਾ ਦਿਆਲੂ ਹੈ, ਬਖਸ਼ਣਹਾਰ ਹੈ, ਬਖਸ਼ਿੰਦਾ ਹੈ, ਬੜਾ ਹੀ ਕਿਰਪਾਲੂ ਹੈ, ਕਿਰਪਾ ਦਾ ਖਜ਼ਾਨਾ ਹੈ ਤੂੰ ਮਾਲਕ। ਇੱਕ ਗੱਲ ਤੋਂ ਜਿਹੜੀ ਤੋਂ ਡਰ ਰਹਿੰਦਾ ਸੀ ਵੀ ਸਾਡੇ ਚ ਔਗਣ ਬਹੁਤ ਹੈ, ਅਸੀਂ ਪਤਿਤ ਕਰਮ ਬੜੇ ਕੀਤੇ ਹੈ, ਬਹੁਤ ਕੁਛ ਐਸਾ ਜਿਹੜਾ ਜੀਵਨ ਚ ਅਸੀਂ ਕੀਤਾ ਜਿਹਨੂੰ ਪਤਿਤ ਮੰਨਿਆ ਜਾਂਦਾ ਹੈ, ਪਰ ਜਿੱਦੇ ਤੇਰੇ ਐਸ ਗੁਣ ਦਾ ਪਤਾ ਲੱਗਿਆ ਕਿ ਇੱਕ ਤੇਰਾ ਮਹਿਕਮਾ ਹੀ ਪਤਿਤ ਪਾਵਨ ਹੈ, ਪਹਿਲਾਂ ਤੂੰ ਸਫਾਈ ਕਰਦਾ ਉਹਦੀ ਜਿਹੜਾ ਪਤਿਤ ਹੈ, ਪਿੱਛੇ ਨਹੀਂ ਧੱਕਦਾ, ਦੂਰ ਨਹੀਂ ਛੱਡਦਾ, ਦੁਨੀਆ ਨਿਰਾਦਰ ਕਰਦੀ ਹੈ, ਤੂੰ ਨਹੀਂ ਕਰਦਾ। ਤੂੰ ਪਤਿਤਾਂ ਨੂੰ, ਡਿੱਗਿਆਂ ਹੋਇਆਂ ਨੂੰ, ਧੱਕਿਆਂ ਹੋਇਆਂ ਨੂੰ ਵੀ ਪਾਵਨ ਕਰ ਲੈਣਾ, ਇੰਨੀ ਸ਼ੋਹ ਬਖਸ਼ਿਸ਼ ਕਰਦਾ ਹੈ। ਐਸਾ ਮਾਲਕ ਹੈ, ਤਾਰ ਕੇ ਲੈ ਜਾਣਾ। ਤੇਰੇ ਇਸ ਰੂਪ ਨੂੰ ਦੇਖ ਕੇ ਖੁਸ਼ੀ ਵੀ ਬਹੁਤ ਹੋਈ ਕਿ ਸਾਡੇ ਵਰਗਿਆਂ ਦਾ ਵੀ ਗੁਜ਼ਾਰਾ ਹੋ ਜਾਊਗਾ। ਤੁਮ ਦਿਆਲ ਕਿਰਪਾਲ ਕਿਰਪਾ ਨਿਧ ਪਤਿਤ ਪਾਵਨ ਗੋਸਾਈ। ਇਹ ਗੋ ਧਰਤੀ ਨੂੰ ਪਾਲਣ ਵਾਲਾ ਸਾਈਂ ਹੈ ਤੂੰ, ਤੇਰਾ ਇਹ ਵੀ ਇੱਕ ਰੂਪ ਆ, ਜਿਹਨੂੰ ਕੋਈ ਨਹੀਂ ਸਿਆਣਦਾ ਉਹਨੂੰ ਤੂੰ ਸਿਆਣ ਲੈਣਾ ਹੈ, ਜਿਹਦਾ ਕੋਈ ਨਹੀਂ ਉਹਦਾ ਤੂੰ ਬਣ ਜਾਂਦਾ ਹੈ। ਤੇਰੇ ਇਸੇ ਰੂਪ ਦੇ ਮਾਣ 'ਚ ਹੀ ਭਗਤ ਸੰਤ ਨੱਚਦੇ ਰਹਿੰਦੇ ਆ, ਗਾਉਂਦੇ ਰਹਿੰਦੇ ਆ, ਬੇਪਰਵਾਹ ਰਹਿੰਦੇ ਆ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬਿਲਾ ਬਲਾਈ। ਜਦੋਂ ਹੀ ਤੇਰੇ ਇਸ ਰੂਪ ਦਾ ਪਤਾ ਲੱਗਿਆ ਤੇ ਤੇਰੇ ਨਾਲ ਇੱਕ ਮਿੱਕਤਾ ਹੋਈ, ਕਰੋੜਾਂ ਸੁੱਖਾਂ ਦਾ ਖਜ਼ਾਨਾ, ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਅੱਖ ਦੇ ਝਮਕਣ ਜਿੰਨੇ ਸਫੇ ਸਮਾਂ ਵੀ ਜਦੋਂ ਤੇਰੇ ਨਾਲ ਝਲਕ ਮਿਲੀ, ਤੇਰੇ ਨਾਲ ਇੱਕ ਮਿੱਕਤਾ ਹੋਈ, ਕਰੋੜਾਂ ਰਾਜ ਤੇਰੇ ਤੋਂ ਵਾਰੇ ਜਾ ਸਕਦੇ ਆ, ਆਨੰਦ ਸੁੱਖ ਵਾਰੇ ਜਾ ਸਕਦੇ ਆ। ਇੰਨਾ ਸਮਾਂ, ਇੰਨਾ ਆਨੰਦ ਆ ਅੱਖ ਝਪਕਣ ਜਿੰਨੇ ਸਮੇਂ 'ਚ ਵੀ ਜਦੋਂ ਤੇਰੇ ਨਾਲ ਇੱਕ ਮਿੱਕਤਾ ਹੁੰਦੀ ਆ, ਜਦੋਂ ਤੇਰਾ ਹੱਥ ਸਿਰ ਤੇ ਆ ਜਾਂਦਾ ਤੇ ਸਾਰੇ ਦੁਨੀਆ ਦੇ ਰਾਜ ਭਾਗ ਕਰੋੜਾਂ ਸੁੱਖ ਚਰਨਾਂ 'ਚ ਆ ਡਿੱਗਦੇ ਆ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਅਸੀਂ ਕੀ ਕਰ ਸਕਦੇ ਹਾਂ? ਜਿੰਨਾ ਕੁ ਕਰਦੇ ਹਾਂ, ਕੋਈ ਜਾਪ ਹੈ, ਕੋਈ ਤਾਪ ਹੈ, ਕੋਈ ਭਗਤੀ ਹੈ, ਪੂਰੀ ਉਦੋਂ ਹੀ ਮੰਨੀ ਜਾਂਦੀ ਹੈ ਜੋ ਤੇਰੀ ਇੰਟੈਲੀਜੈਂਸ ਨੂੰ, ਤੇਰੇ ਬਣਾਏ ਹੋਏ ਪ੍ਰਭੂ ਭਗਵਾਨ ਦੇ ਮਨ ਨੂੰ ਭਾ ਜਾਂਦੀ ਹੈ। ਜਿਹਦੀ ਡਿਊਟੀ ਤੂੰ ਲਾਈ ਵੀ ਹੈ ਪਤਿਤ ਪਾਵਨ ਕਰਨ ਤੇ, ਕਿ ਤੈਨੂੰ ਭਾਉਂਦਾ ਕਿ ਨਹੀਂ ਭਾਉਂਦਾ, ਜਦੋਂ ਉਹਦੇ ਚਿੱਤ ਨੂੰ ਭਾ ਜਾਂਦੀ ਹੈ, ਉਹੀ ਭਗਤੀ ਹੈ, ਉਹੀ ਜਪ ਹੈ, ਉਹੀ ਤਪ ਹੈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਜਦੋਂ ਤੋਂ ਜੁੜੇ ਆ, ਸਾਧੂ ਦਰ ਗਏ ਆ, ਸੰਤ ਦਰ ਗਏ ਆ, ਬਾਣੀ ਦਾ ਪੱਲਾ ਪਕੜਿਆ, ਬਾਣੀ ਪੜ੍ਹੀ ਹੈ, ਸੁਣੀ ਹੈ, ਨਾਮ ਜਪਿਆ, ਪਹਿਲਾਂ ਤਾਂ ਹਰ ਤਰ੍ਹਾਂ ਦੀ ਤ੍ਰਿਸ਼ਨਾ ਬੁਝੀ, ਭਰਮ ਨਾਸ ਹੋਏ, ਦੁੱਖਾਂ ਕਲੇਸ਼ਾਂ ਦਾ ਨਾਸ ਹੋਇਆ, ਤੇ ਜਿਹੜੀ ਤ੍ਰਿਪਤੀ ਬਖਸ਼ਿਸ਼ ਕੀਤੀ ਆ ਮਾਲਕਾ ਤੂੰ, ਨਾਨਕ ਤ੍ਰਿਪਤ ਅਘਾਈ, ਇਹ ਤਾਂ ਇੰਨਾ ਰੱਜ ਦੇ ਗਈ ਹੈ, ਜਨਮਾਂ ਜਨਮਾਂ ਦੀਆਂ ਭੁੱਖਾਂ ਮਿਟਾਤੀਆਂ। ਤੇਰੇ ਨਾਲ ਇੱਕ ਮਿੱਕਤਾ, ਤੇਰਾ ਪਿਆਰ, ਤੇਰਾ ਦੀਦਾਰ ਹਰ ਵੇਲੇ ਬਣਿਆ ਰਹਿੰਦਾ। ਇਹੀ ਤੇਰੇ ਨਾਮ ਦੀਆਂ, ਤੇਰੀ ਬਾਣੀ ਦੀਆਂ ਬਰਕਤਾਂ ਹੈ। ਕਿਰਪਾ ਕਰਨ ਸਤਿਗੁਰੂ, ਸਾਨੂੰ ਵੀ ਸਾਰਿਆਂ ਨੂੰ ਮਿਲੇ ਇਹ ਦਾਤ। ਇਸੇ ਦਾਤ ਨੂੰ ਲੈਣ ਹੀ ਆਪਾਂ ਆਏ ਹਾਂ। ਜਿਉਂਦੇ ਜੀ ਮੁਕਤੀ ਇਹੀ ਹੈ, ਤ੍ਰਿਪਤ ਹੋ ਜਾਣਾ। ਜਿਹਨੂੰ ਕਿਹਾ ਨਾ ਗੁਰੂ ਨਾਨਕ ਦੇਵ ਨੇ, ਨਾਨਕ ਤ੍ਰਿਪਤ ਅਘਾਈ। ਅਘਾਈ ਦਾ ਮਤਲਬ ਹੁੰਦਾ ਪੂਰਨ ਤੌਰ ਤੇ ਰੱਜ ਜਾਣਾ, ਸ਼ੁਕਰਾਨਾ ਹੀ ਕਰੀ ਜਾਣਾ, ਸ਼ੁਕਰਾਨਾ ਹੀ ਕਰੀ ਜਾਣਾ ਕਿ ਧੰਨ ਹੈ, ਧੰਨ ਹੈ ਮਾਲਕਾ, ਬੜੇ ਰੰਗ ਦਿਖਾਏ ਆ, ਬੜੇ ਰੰਗ ਤਮਾਸ਼ੇ ਦਿਖਾਏ ਆ, ਕਿਰਪਾ ਕਰੋ, ਕਿਰਪਾ ਕਰੋ। ਜਦੋਂ ਭਲੇ ਦਾ ਭਾਵ ਉੱਠਣਾ ਸ਼ੁਰੂ ਹੋ ਜਾਂਦਾ ਕਿ ਸਭ ਦਾ ਭਲਾ ਹੋ, ਭਲਾ ਹੋ, ਭਲਾ ਹੋ, ਸਮਝ ਲਓ ਵੀ ਗੱਲ ਬਣਨੀ ਸ਼ੁਰੂ ਹੋ ਗਈ। ਅਸੀਂ ਉਸ ਨਿਧੀ ਨੂੰ ਪਾਉਣਾ ਗੁਰੂ ਅਰਜਨ ਦੇਵ ਦੇ ਦਰ ਤੋਂ, ਗੁਰੂ ਰਾਮਦਾਸ ਦੇ ਦਰ ਤੋਂ, ਜਿਹੜੀ ਵਿਸ਼ਰਾਮ ਨਿਧ ਹੈ, ਇਹ ਸਾਡੇ ਥਿਰ ਘਰ 'ਚ ਪਈ ਹੈ। ਤਾਂ ਹੀ ਸਾਨੂੰ ਸੰਕੇਤ ਦਿੱਤੇ ਆ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਾਰੇ ਕਾਜ ਸਮਰ ਜਾਂਦੇ ਆ। ਗੁਰੂ ਦੀ ਸ਼ਰਨ 'ਚ ਸਵਾ ਘੰਟਾ ਸੁਬਾਹ ਸਵਾ ਸ਼ਾਮ ਨੂੰ ਲਾਓ ਪਹਿਰਾ, ਬਾਣੀ ਪੜ੍ਹੋ, ਸੁਣੋ, ਬੈਠੋ, ਟਿਕੋ। ਪਹਿਲਾਂ ਤਨ ਟਿਕਦਾ, ਫਿਰ ਮਨ ਟਿਕਦਾ ਹੈ। ਤਨ ਮਨ ਟਿਕਦਿਆਂ ਹੀ ਉਹ ਵਿਸਰਾਮ ਵਾਲੀ ਸਥਿਤੀ ਬਣ ਜਾਂਦੀ ਹੈ, ਇੜਾ ਪਿੰਗਲਾ ਸੁਖਮਣਾ ਸਮ ਹੋ ਜਾਂਦੀਆਂ, ਤਾਂ ਅਗਲੀਆਂ ਪ੍ਰਾਪਤੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਆਓ ਪਿਆਰਿਓ, ਸਮਾਪਤੀ ਕਰੀਏ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜਿਹਾ ਭਾਉ ਤੇਹ ਫਲ ਪਾਇਸੀ।